ਪਰਮੇਸ਼ਵਰ ਤੁਹਾਨੂੰ ਬਹੁਤ ਆਸ਼ੀਸ਼ ਤੇ ਵੱਡੀ ਬਰਕਤ ਦੇ। ਕ੍ਰਿਸਮਸ ਦਾ ਸੰਦੇਸ਼ ਇੱਕ ਪਿਆਰ ਦਾ ਸੰਦੇਸ਼ ਹੈ। ਕ੍ਰਿਸਮਸ ਨੂੰ ਮਨਾਉਣਾ ਪੂਰੀ ਦੁਨੀਆ ਦੇ ਵਿੱਚ ਸੈਲੀਬ੍ਰੇਟ ਕੀਤਾ ਜਾ ਰਿਹਾ। ਤੁਸੀਂ ਆਪਣੇ ਇੰਡੀਆ ਵਿੱਚ ਵੀ ਕਿਤੇ ਜਾਓਗੇ ਤੇ ਤੁਹਾਨੂੰ ਉੱਥੇ ਮਾਰਕੀਟ ਵਿੱਚ, ਦੁਕਾਨਾਂ ਵਿੱਚ, ਹਰ ਜਗ੍ਹਾ ਤੇ ਕ੍ਰਿਸਮਸ ਦਾ ਕੁਛ ਨਾ ਕੁਛ ਦੇਖਣ ਨੂੰ ਜ਼ਰੂਰ ਮਿਲੂਗਾ, ਕਿਉਂਕਿ ਜਿਹੜਾ ਪਰਮੇਸ਼ਵਰ ਆ, ਉਹ ਕਿਸੇ ਇੱਕ ਗਰੁੱਪ ਦਾ ਨਹੀਂ ਹੈ। ਪਰਮੇਸ਼ਵਰ ਕਿਸੇ ਇੱਕ ਦੇਸ਼ ਦਾ ਨਹੀਂ ਹੈ। ਪਰਮੇਸ਼ਵਰ ਕਿਸੇ ਇੱਕ ਜਾਤੀ ਦਾ ਨਹੀਂ ਹੈ। ਪਰਮੇਸ਼ਵਰ ਪੂਰੀ ਕਾਇਨਾਤ ਦਾ ਪਰਮੇਸ਼ਵਰ ਹੈ। ਪਰਮੇਸ਼ਵਰ ਪੂਰੀ ਦੁਨੀਆ ਦਾ ਪਰਮੇਸ਼ਵਰ ਹੈ। ਔਰ ਪਰਮੇਸ਼ਵਰ ਨੇ ਪੂਰੀ ਦੁਨੀਆ ਦੀ ਰਚਨਾ ਕੀਤੀ ਔਰ ਪਰਮੇਸ਼ਵਰ ਨੇ ਪੂਰੀ ਦੁਨੀਆ ਦੇ ਨਾਲ ਪਿਆਰ ਕੀਤਾ। ਬੋਲੀਏ ਹਾਲੇਲੂਇਆ। ਔਰ ਇਨਸਾਨ ਨੂੰ ਪਰਮੇਸ਼ਵਰ ਨੇ ਪੈਦਾ ਕੀਤਾ, ਇਨਸਾਨ ਨੂੰ ਪਰਮੇਸ਼ਵਰ ਨੇ ਧਰਤੀ ਤੇ ਭੇਜਿਆ। ਔਰ ਜਦੋਂ ਇਨਸਾਨ ਨੂੰ ਧਰਤੀ ਤੇ ਭੇਜਿਆ, ਇਨਸਾਨ ਧਰਤੀ ਤੇ ਆ ਕੇ ਧਰਤੀ ਦੇ ਪਾਪ ਤੇ ਗੁਨਾਹ ਦੇ ਵਿੱਚ ਚਲਾ ਗਿਆ। ਮੈਂ ਤੁਹਾਨੂੰ ਅੱਜ ਇਹ ਦੱਸਣਾ ਚਾਹੂੰਗਾ ਕਿ ਪ੍ਰਭੂ ਯੀਸ਼ੂ ਮਸੀਹ ਧਰਤੀ ਤੇ ਆਏ ਕਿਉਂ, ਉਹਨਾਂ ਨੂੰ ਕੀ ਲੋੜ ਪਈ ਧਰਤੀ ਤੇ ਆਉਣ ਦੀ। ਜਦੋਂ ਇਨਸਾਨ ਨੂੰ ਪਰਮੇਸ਼ਵਰ ਨੇ ਬਣਾਇਆ, ਪਰਮੇਸ਼ਵਰ ਨੇ ਉਹਨੂੰ ਸਹੀ ਸਮਝ ਤੇ ਸਹੀ ਬੁੱਧੀ ਦਿੱਤੀ, ਪਰ ਇਨਸਾਨ ਧਰਤੀ ਤੇ ਆ ਕੇ ਧਰਤੀ ਦੇ ਪਾਪ ਤੇ ਗੁਨਾਹ ਦੇ ਵਿੱਚ ਬਿਜ਼ੀ ਹੋ ਗਿਆ। ਉਹਨੂੰ ਅੱਛਾ ਲੱਗਣ ਲੱਗਾ, ਉਹਨੂੰ ਵਧੀਆ ਲੱਗਣ ਲੱਗਾ ਦੁਨੀਆ ਦੇ ਪਾਪ, ਦੁਨੀਆ ਦੇ ਗੁਨਾਹ। ਜਿੱਦਾਂ ਤੁਸੀਂ ਦੇਖ ਲਓ, ਕਈਆਂ ਨੂੰ ਝੂਠ ਬੜਾ ਚੰਗਾ ਲੱਗਦਾ, ਹਰ ਗੱਲ ਵਿੱਚ ਝੂਠ ਬੋਲਦੇ ਆ, ਉਹਨੂੰ ਝੂਠ ਜਰਾ ਜਿੰਨਾ ਵੀ ਬੁਰਾ ਨਹੀਂ ਲੱਗਦਾ। ਪਰ ਬਾਈਬਲ ਨੂੰ ਜਦੋਂ ਅਸੀਂ ਪੜ੍ਹਦੇ ਆ, ਪਰਮੇਸ਼ਵਰ ਦੀ ਬਾਣੀ ਦੇ ਉੱਤੇ ਗੌਰ ਕਰਦੇ ਆ, ਝੂਠ ਵੀ ਇੱਕ ਪਾਪ ਹੈ, ਝੂਠ ਵੀ ਇੱਕ ਪਾਪ ਹੈ। ਹਰ ਪ੍ਰਕਾਰ ਦੀ ਬੁਰੀ ਗੱਲ ਜਿਹੜੀ ਆ, ਉਹ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਪਾਪ ਆ। ਤੇ ਬਾਈਬਲ 'ਚ ਲਿਖਿਆ, ਪਾਪ ਦੀ ਮਜ਼ਦੂਰੀ ਮੌਤ ਆ। ਇਦਾਂ ਹੀ ਪਰਮੇਸ਼ਵਰ ਨੇ ਜਦੋਂ ਇਨਸਾਨ ਨੂੰ ਧਰਤੀ ਤੇ ਭੇਜਿਆ ਔਰ ਉਹ ਇਨਸਾਨ ਧਰਤੀ ਤੇ ਆ ਗਿਆ। ਜਦੋਂ ਇਨਸਾਨ ਧਰਤੀ ਤੇ ਆ ਗਿਆ, ਆਦਮ ਤੇ ਹਵਾ, ਬਾਈਬਲ 'ਚ ਇਦਾਂ ਲਿਖਿਆ, ਆਦਮ ਤੇ ਹਵਾ। ਉਹ ਜਿਹੜੀ ਆਦਮ ਤੇ ਹਵਾ ਆ, ਇਹਨਾਂ ਕੋਲੋਂ ਪਾਪ ਹੋਇਆ, ਇਹਨਾਂ ਕੋਲੋਂ ਪਾਪ ਹੋਇਆ, ਇਹਨਾਂ ਨੇ ਪਰਮੇਸ਼ਵਰ ਦੇ ਹੁਕਮ ਨੂੰ ਤੋੜਿਆ। ਜਦੋਂ ਇਹਨਾਂ ਨੇ ਪਰਮੇਸ਼ਵਰ ਦੇ ਹੁਕਮ ਨੂੰ ਤੋੜਿਆ ਤੇ ਆਦਮ ਦੇ ਵਿੱਚ ਤੇ ਪਰਮੇਸ਼ਵਰ ਦੇ ਵਿੱਚ ਦੂਰੀ ਪੈ ਗਈ।
ਅੱਜ ਜਿਹੜਾ ਪਾਪ ਆ, ਉਹੀ ਪਰਮੇਸ਼ਵਰ ਤੇ ਆਦਮੀ ਦੇ ਵਿੱਚ ਦੂਰੀ ਪੈਦਾ ਕਰਦਾ, ਜਦ ਕਿ ਪਰਮੇਸ਼ਵਰ ਨਹੀਂ ਚਾਹੁੰਦਾ ਕਿ ਉਹ ਇਨਸਾਨ ਤੋਂ, ਮਨੁੱਖ ਤੋਂ ਦੂਰ ਹੋ ਜਾਵੇ। ਪਰਮੇਸ਼ਵਰ ਇਨਸਾਨ ਦੇ ਨਾਲ ਵਾਰਤਾਲਾਪ ਕਰਨਾ ਚਾਹੁੰਦਾ ਹੈ। ਪਰਮੇਸ਼ਵਰ ਨੂੰ ਅੱਛਾ ਲੱਗਦਾ ਕਿ ਮੇਰੇ ਬਣਾਏ ਹੋਏ ਬੱਚੇ, ਮੈਂ ਇਹਨਾਂ ਨਾਲ ਗੱਲ ਕਰਾਂ ਤੇ ਮੇਰੇ ਨਾਲ ਗੱਲ ਕਰਨ। ਪਰ ਜਿਹੜਾ ਪਾਪ ਆ, ਉਹ ਦੂਰੀ ਪੈਦਾ ਕਰ ਦਿੰਦਾ। ਆਦਮ ਨੂੰ ਬਣਾਇਆ ਕਿ ਤੂੰ ਇੱਥੇ ਰਹਿ, ਇਹ ਸਭ ਕੁਝ ਤੇਰਾ ਆ। ਪਰ ਪਰਮੇਸ਼ਵਰ ਨੇ ਇੱਕ ਹੁਕਮ ਲਾਇਆ, ਉਸ ਹੁਕਮ ਦੀ ਆਦਮ ਨੇ ਉਲੰਘਣਾ ਕੀਤੀ। ਉਸ ਹੁਕਮ ਦੀ ਜਦੋਂ ਆਦਮ ਨੇ ਉਲੰਘਣਾ ਕੀਤੀ ਤੇ ਆਦਮ ਨੇ ਪਾਪ ਕਰ ਬੈਠਾ। ਉਹਦੀ ਜਿਹੜੀ ਪਤਨੀ ਸੀ, ਉਹਦੇ ਮਾਸ ਵਿੱਚੋਂ ਲੈ ਕੇ ਔਰਤ ਬਣਾਈ, ਉਹਨੇ ਵੀ ਪਾਪ ਕੀਤਾ, ਉਹਦੇ ਪਤੀ ਨੇ ਵੀ ਪਾਪ ਕੀਤਾ, ਦੋਨਾਂ ਨੇ ਪਾਪ ਕਰ ਲਿਆ। ਜਦੋਂ ਦੋਨਾਂ ਨੇ ਪਾਪ ਕਰ ਲਿਆ ਤੇ ਪਰਮੇਸ਼ਵਰ ਤੇ ਆਦਮ ਦੇ ਵਿੱਚ ਦੂਰੀ ਪੈ ਗਈ। ਜਦੋਂ ਪਰਮੇਸ਼ਵਰ ਤੇ ਆਦਮ ਦੇ ਵਿੱਚ ਦੂਰੀ ਪੈ ਗਈ, ਫਿਰ ਪਰਮੇਸ਼ਵਰ ਨੇ ਸੋਚਿਆ ਕਿ ਇਹ ਪਾਪ ਜਿਹੜਾ ਆ, ਮੇਰੇ ਬੱਚਿਆਂ ਨੂੰ ਮੇਰੇ ਤੋਂ ਦੂਰ ਕਰੀ ਜਾ ਰਿਹਾ ਹੈ। ਅੱਜ ਵੀ ਪ੍ਰਿਯੋ, ਜਿਹਦੀ ਜ਼ਿੰਦਗੀ ਦੇ ਅੰਦਰ ਪਾਪ ਤੇ ਗੁਨਾਹ ਆ, ਉਹ ਇਸ ਭੁਲੇਖੇ ਵਿੱਚ ਨਾ ਰਹੇ ਕਿ ਮੈਂ ਪਰਮੇਸ਼ਵਰ ਨੂੰ ਮੰਨਦਾ ਆ ਜਾਂ ਮੈਂ ਪਰਮੇਸ਼ਵਰ ਨਾਲ ਚੱਲਦਾ ਆ, ਕਿਉਂਕਿ ਪਾਪ ਤੇ ਪਰਮੇਸ਼ਵਰ ਦੀ ਆਪਸ ਵਿੱਚ ਕੋਈ ਵੀ ਸੰਬੰਧ ਨਹੀਂ ਹੈ। ਪਾਪ ਜਿਹੜਾ ਆ, ਉਹ ਵਿਚਕਾਰ ਆ ਜਾਂਦਾ, ਇਨਸਾਨ ਨੂੰ ਪਰਮੇਸ਼ਵਰ ਵੱਲੋਂ ਦੂਰ ਕਰ ਦਿੰਦਾ। ਨਿੱਕਾ ਜਿਹਾ ਝੂਠ ਵੀ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰ ਸਕਦਾ। ਤੁਹਾਡੇ ਮਨ ਵਿੱਚ ਗੰਦਾ ਵਿਚਾਰ ਕਿਸੇ ਪ੍ਰਤੀ ਆ ਗਿਆ, ਉਹ ਵੀ ਤੁਹਾਨੂੰ ਪਰਮੇਸ਼ਵਰ ਤੋਂ ਦੂਰ ਕਰ ਸਕਦਾ। ਕਿਸੇ ਨੌਜਵਾਨ ਲੜਕੀ ਦੇ ਉੱਤੇ ਕਿਸੇ ਲੜਕੇ ਦੀ ਗਲਤ ਨਜ਼ਰ ਆ ਜਾਂਦੀ ਆ, ਉਹ ਪਾਪ ਤੇ ਉਹ ਗੁਨਾਹ ਆ, ਉਹ ਪਰਮੇਸ਼ਵਰ ਤੋਂ ਉਹਨੂੰ ਦੂਰ ਕਰਦਾ ਹੈ। ਇਦਾਂ ਦੀਆਂ ਹਜ਼ਾਰਾਂ ਲੱਖਾਂ ਗੱਲਾਂ ਆ ਜਿਹੜੀਆਂ ਸਾਨੂੰ ਪਰਮੇਸ਼ਵਰ ਤੋਂ ਦੂਰ ਕਰਦੀਆਂ। ਪਰ ਹੁਣ ਜਦੋਂ ਆਦਮ ਨੇ ਪਾਪ ਕੀਤਾ ਤੇ ਬਾਈਬਲ 'ਚ ਲਿਖਿਆ ਹੈ, ਪਰਮੇਸ਼ਵਰ ਦੇ ਮਨ ਵਿੱਚ ਵਿਚਾਰ ਆਇਆ ਕਿ ਇਸ ਪਾਪ ਤੋਂ ਆਜ਼ਾਦ ਕਿੱਦਾਂ ਹੋ ਸਕਦਾ ਮਨੁੱਖ, ਉਸ ਪਾਪ, ਉਸ ਗੁਨਾਹ ਤੋਂ ਆਜ਼ਾਦ ਕਿੱਦਾਂ ਹੋ ਸਕਦਾ ਮਨੁੱਖ। ਯਸ਼ਾਇਆ ਦੀ ਕਿਤਾਬ 9 ਬਾਬ ਉਹਦੀ 6 ਆਇਤ ਪੜ੍ਹੀਏਗਾ। ਯਸ਼ਾਇਆ ਚੈਪਟਰ 9 ਵਰਸ 6 ਪੜ੍ਹੀਏ।
ਸਾਡੇ ਲਈ ਤਾਂ ਇੱਕ ਬਾਲਕ ਜੰਮਿਆ ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ। ਰਾਜ ਉਹਦੇ ਮੋਢੇ ਉੱਤੇ ਹੋਵੇਗਾ।
ਸਾਡੇ ਲਈ ਇੱਕ ਬਾਲਕ ਜੰਮਿਆ ਔਰ ਅੱਗੇ।
ਅਤੇ ਸਾਨੂੰ ਇੱਕ ਪੁੱਤਰ ਬਖਸ਼ਿਆ ਗਿਆ।
ਤੇ ਸਾਨੂੰ ਪਰਮੇਸ਼ਵਰ ਨੇ ਇੱਕ ਪੁੱਤਰ ਬਖਸ਼ਿਆ। ਹਾਂ।
ਰਾਜ ਉਹਦੇ ਮੋਢੇ ਉੱਤੇ ਹੋਵੇਗਾ।
ਰਾਜ ਉਹਦੇ ਮੋਢੇ ਤੇ ਹੋਵੇਗਾ। ਇਹ ਰਾਜ ਧਰਤੀ ਦੇ ਰਾਜ ਦੀ ਗੱਲ ਨਹੀਂ ਕਰ ਰਿਹਾ ਪਰਮੇਸ਼ਵਰ, ਇਹ ਅਸਮਾਨੀ ਰਾਜ ਦੀ ਗੱਲ ਕਰ ਰਿਹਾ। ਜਿੱਥੇ ਸਾਡਾ ਪਰਮੇਸ਼ਵਰ ਹੈ, ਉੱਥੇ ਉਹਦੇ ਮੰਨਣ ਵਾਲੇ ਰਾਜ ਕਰਨਗੇ। ਸਵਰਗ ਰਾਜ ਦੀ ਗੱਲ ਕਰ ਰਿਹਾ, ਸੱਚਖੰਡ ਦੀ ਗੱਲ ਕਰ ਰਿਹਾ, ਜਿੱਥੇ ਪਰਮੇਸ਼ਵਰ ਵਿਰਾਜਮਾਨ ਆ। ਸਾਡੇ ਲਈ ਇੱਕ ਪੁੱਤਰ ਪੈਦਾ ਹੋਵੇਗਾ, ਉਹਦੇ ਮੋਢਿਆਂ ਤੇ ਰਾਜ ਹੋਵੇਗਾ। ਹਾਂ।
ਅਤੇ ਉਹਦਾ ਨਾਮ ਐਉਂ ਸੱਦਿਆ ਜਾਵੇਗਾ, ਅਚਰਜ ਸਲਾਹੂ, ਸ਼ਕਤੀਮਾਨ ਪਰਮੇਸ਼ਰ।
ਉਹਦਾ ਨਾਮ ਹੋਵੇਗਾ ਅਚਰਜ ਸਲਾਹੂ, ਸ਼ਕਤੀਮਾਨ ਪਰਮੇਸ਼ਵਰ।
ਅਨਾਦਿ ਪਿਤਾ।
ਅਨਾਦਿ ਪਿਤਾ।
ਸ਼ਾਂਤੀ ਦਾ ਰਾਜਕੁਮਾਰ।
ਸ਼ਾਂਤੀ ਦਾ ਰਾਜਕੁਮਾਰ। ਬੋਲੀਏ ਹਾਲੇਲੂਇਆ। ਜਿਹੜਾ ਪ੍ਰਭੂ ਯੀਸ਼ੂ ਮਸੀਹ ਹੈ, ਉਹ ਸ਼ਾਂਤੀ ਦਾ ਰਾਜਕੁਮਾਰ, ਪ੍ਰਿੰਸ ਆਫ ਪੀਸ ਹੈ। ਪਰਮੇਸ਼ਵਰ ਦੀ ਬਾਣੀ ਕਦੀ ਨਹੀਂ ਸਿਖਾਉਂਦੀ ਕਿਸੇ ਨੂੰ ਕਿ ਤੁਸੀਂ ਗੜਬੜ ਪੈਦਾ ਕਰੋ, ਤੁਸੀਂ ਕਿਸੇ ਦੇ ਨਾਲ ਜਾ ਕੇ ਫਸਾਦ ਲੈ ਲਓ, ਕਿਸੇ ਨਾਲ ਜਾ ਕੇ ਝਗੜਾ ਕਰ ਲਓ। ਪਰਮੇਸ਼ਵਰ ਦੀ ਬਾਣੀ ਨਹੀਂ ਸਿਖਾਉਂਦੀ, ਕਿਉਂਕਿ ਲਿਖਿਆ ਹੋਇਆ ਸ਼ਾਂਤੀ ਦਾ ਰਾਜਕੁਮਾਰ ਆ। ਜਿਹੜਾ ਪ੍ਰਭੂ ਪਰਮੇਸ਼ਵਰ ਯਿਸੂ ਤੇ ਵਿਸ਼ਵਾਸ ਕਰਦਾ, ਉਹ ਸ਼ਾਂਤੀ ਦਾ ਹੀ ਪ੍ਰਚਾਰ ਕਰਦਾ ਤੇ ਸ਼ਾਂਤੀ ਦੇ ਹੀ ਸੁਭਾਅ 'ਚ ਰਹਿੰਦਾ ਹੈ। ਔਰ ਉਹ ਜਿਹੜਾ ਸ਼ਾਂਤੀ ਦਾ ਰਾਜਕੁਮਾਰ, ਰਾਜ ਉਹਦੇ ਕੰਧਿਆਂ ਤੇ, ਰਾਜ ਧਰਤੀ ਦਾ ਨਹੀਂ, ਰਾਜ ਸਵਰਗ ਰਾਜ ਦੀ ਗੱਲ ਕਰ ਰਿਹਾ ਪਰਮੇਸ਼ਵਰ। ਸਾਡੇ ਲਈ ਇੱਕ ਬਾਲਕ ਪੈਦਾ ਹੋਵੇਗਾ। ਤੇ ਇਹ ਜਿਹੜੀ ਗੱਲ ਯਸ਼ਾਯਾ ਨੇ ਲਿਖੀ ਆ, ਪ੍ਰਭੂ ਯਿਸੂ ਮਸੀਹ ਦੇ ਜੀਵਨ ਤੋਂ, ਜਨਮ ਤੋਂ 600 ਸਾਲ ਪਹਿਲਾਂ ਇਹ ਭਵਿੱਖਬਾਣੀ ਹੋ ਚੁੱਕੀ ਸੀ। ਪੈਦਾ ਹੋਇਆ ਪ੍ਰਭੂ ਯਿਸੂ ਮਸੀਹ, ਉਹ ਇਸ ਲਈ ਪੈਦਾ ਹੋਇਆ ਕਿ ਜਿਹੜਾ ਆਦਮ ਨੇ ਪਾਪ ਕੀਤਾ, ਜਦੋਂ ਆਦਮ ਨੇ ਪਾਪ ਕੀਤਾ, ਉਹਦੇ ਵਿੱਚ ਪਾਪ ਚਲਾ ਗਿਆ। ਫਿਰ ਜਦੋਂ ਆਦਮ ਤੇ ਹਵਾ ਤੋਂ ਔਲਾਦ ਪੈਦਾ ਹੋਈ, ਤੇ ਆਦਮ ਦੇ ਪਾਪ ਚੋਂ ਪਾਪ ਉਸ ਪੈਦਾ ਹੋਣ ਵਾਲੇ ਬੱਚੇ 'ਚ ਗਿਆ। ਜਦੋਂ ਉਹਨੇ ਉਹਨੂੰ ਜਨਮ ਦਿੱਤਾ ਤੇ ਪਾਪੀ ਨੇ ਪਾਪੀ ਨੂੰ ਹੀ ਜਨਮ ਦਿੱਤਾ। ਬੱਚਾ ਉਹ ਤੋਂ ਪੈਦਾ ਹੋਇਆ ਆਦਮ ਤੋਂ, ਉਹ ਪਾਪ ਵਿੱਚ ਚਲਾ ਗਿਆ, ਉਹ ਵੀ ਪਾਪੀ ਹੋਇਆ। ਗਾਂਹ ਤੋਂ ਗਾਂਹ ਦੁਨੀਆ ਪੈਦਾ ਹੁੰਦੀ ਗਈ ਤੇ ਪਾਪ ਦੇ ਵਿੱਚ, ਪਾਪ ਦੇ ਵਿੱਚ, ਪਾਪ ਦੇ ਵਿੱਚ, ਪਾਪ ਦੇ ਵਿੱਚ ਪੈਦਾ ਹੁੰਦੀ ਗਈ। ਕਈ ਵਾਰੀ ਕਿਸੇ ਨੂੰ ਏਦਾਂ ਲੱਗਦਾ, ਮੈਂ ਝੂਠ ਨਹੀਂ ਬੋਲਦਾ, ਮੈਂ ਚੋਰੀ ਨਹੀਂ ਕਰਦਾ, ਮੈਂ ਖੂਨ ਨਹੀਂ ਕਰਦਾ, ਮੈਂ ਹਰਾਮਕਾਰੀ ਨਹੀਂ ਕਰਦਾ, ਮੈਂ ਵਿਭਚਾਰ ਨਹੀਂ ਕਰਦਾ, ਮੈਂ ਕਿਸੇ ਦਾ ਦਿਲ ਨਹੀਂ ਦੁਖਾਉਂਦਾ, ਮੈਂ ਕੋਈ ਗਲਤ ਕੰਮ ਨਹੀਂ ਕਰਦਾ, ਮੈਂ ਪਾਪੀ ਨਹੀਂ।
ਜਿਹੜਾ ਇਨਸਾਨ ਮਾਂ ਬਾਪ ਤੋਂ ਪੈਦਾ ਹੁੰਦਾ, ਉਹ ਪਾਪ ਵਿੱਚ ਪੈਦਾ ਹੁੰਦਾ, ਉਹ ਗੁਨਾਹ ਵਿੱਚ ਪੈਦਾ ਹੁੰਦਾ, ਕਿਉਂਕਿ ਆਦਮ ਦੇ ਬਲੱਡ ਵਿੱਚ ਪਾਪ ਚਲਾ ਗਿਆ ਸੀ, ਉਹਦੇ ਖੂਨ ਵਿੱਚ ਪਾਪ ਚਲਾ ਗਿਆ, ਉਹਦੇ ਵਿੱਚੋਂ ਬੱਚੇ 'ਚ ਪਾਪ ਚਲਾ ਗਿਆ। ਮੈਂ ਛੋਟੀ ਜਿਹੀ ਐਗਜ਼ਾਮਪਲ ਦਊਂਗਾ ਤੁਹਾਨੂੰ, ਤੁਸੀਂ ਸਮਝੋਗੇ। ਨਿੱਕਾ ਜਿਹਾ ਬੱਚਾ ਹੁੰਦਾ, ਬੜਾ ਛੋਟਾ, ਉਹਨੂੰ ਕੋਈ ਦੀਨ ਦੁਨੀਆ ਦਾ ਨਹੀਂ ਪਤਾ ਹੁੰਦਾ, ਉਹਦੇ ਲਈ ਸਭ ਕੁਝ ਚੰਗਾ ਹੈ। ਪਰ ਕਦੀ ਉਹ ਰਸੋਈ ਵਿੱਚ ਜਾਵੇ, ਕੋਈ ਚੀਜ਼ ਕੱਢ ਕੇ ਖਾ ਲਵੇ, ਜਾਂ ਖੰਡ ਮੰਨ ਲਓ ਚੱਕੀ ਉਹਨੇ ਡੱਬੇ ਵਿੱਚੋਂ ਖੰਡ ਫੱਕਾ ਮਾਰਿਆ ਤੇ ਆਪਾਂ ਮਗਰੋਂ ਜਾਈਏ, ਫਟਾਫਟ ਉਹ ਕੀ ਕਰਨ ਲੱਗ ਪੈਂਦਾ? ਲੁਕਾਉਣ ਲੱਗ ਪੈਂਦਾ। ਉਹਨੂੰ ਕਿੱਥੋਂ ਆ ਗਿਆ? ਲੁਕਾਉਣਾ ਤੇ ਦੱਸਿਆ ਹੀ ਨਹੀਂ ਸੀ ਅਸੀਂ ਉਹਨੂੰ। ਝੂਠ ਬੋਲਣਾ ਤੇ ਦੱਸਿਆ ਹੀ ਨਹੀਂ ਸੀ ਅਸੀਂ ਉਹਨੂੰ। ਉਹਨੂੰ ਕਿੱਥੋਂ ਆ ਗਿਆ? ਕਿਉਂਕਿ ਉਹਦੇ ਬਲੱਡ ਵਿੱਚ ਪਾਪ ਚਲਾ ਗਿਆ। ਮਾਂ ਤੇ ਬਾਪ ਤੋਂ ਜਿਹੜਾ ਬੱਚਾ ਪੈਦਾ ਹੁੰਦਾ, ਉਹ ਕਾਹਦੇ ਵਿੱਚ ਪੈਦਾ ਹੁੰਦਾ? ਪਾਪ ਵਿੱਚ ਪੈਦਾ ਹੁੰਦਾ। ਪਰਮੇਸ਼ਵਰ ਨੇ ਸੋਚਿਆ ਕਿ ਜਿਹੜਾ ਪਾਪ ਵਿੱਚ ਪੈਦਾ ਹੁੰਦਾ, ਉਹ ਤੇ ਪਾਪ ਵਿੱਚ ਚਲਾ ਜਾਊਗਾ ਤੇ ਨਰਕ ਵਿੱਚ ਜਾਊਗਾ, ਤੇ ਸਵਰਗ ਰਾਜ ਵਿੱਚ ਕਿੱਦਾਂ ਮੇਰੇ ਬੱਚੇ ਆ ਸਕਦੇ? ਸਵਰਗ ਰਾਜ ਵਿੱਚ ਕਿੱਦਾਂ ਆ ਸਕਦੇ? ਫਿਰ ਪਰਮੇਸ਼ਵਰ ਨੇ ਸਵਰਗ ਦੇ ਸਿੰਘਾਸਨ ਨੂੰ ਛੱਡ ਕੇ, ਸਵਰਗ ਦੇ ਸਿੰਘਾਸਨ ਨੂੰ ਛੱਡ ਕੇ ਧਰਤੀ ਤੇ ਮਨੁੱਖ ਜਾਤੀ ਦੇ ਰੂਪ ਵਿੱਚ ਜਨਮ ਲਿਆ। ਉਹਦਾ ਨਾਮ ਹੈ ਪ੍ਰਭੂ ਯਿਸੂ ਮਸੀਹ। ਉਹਦਾ ਨਾਮ ਹੈ ਪ੍ਰਭੂ ਯਿਸੂ ਮਸੀਹ। ਉਹ ਕੌਣ ਹੈ? ਪ੍ਰਭੂ ਯਿਸੂ ਮਸੀਹ ਕੌਣ ਹੈ? ਪੜ੍ਹੀਏ ਯੋਹੰਨਾ ਦੀ ਅੰਜੀਲ 1 ਬਾਬ ਉਹਦੀ 1 ਆਇਤ ਤੋਂ ਪੜ੍ਹੀਏ। ਯੋਹੰਨਾ ਦੀ ਅੰਜੀਲ 1 ਬਾਬ ਉਹਦੀ 1 ਆਇਤ ਤੋਂ ਪੜ੍ਹੀਏ।
ਆਦਿ ਵਿੱਚ ਸ਼ਬਦ ਸੀ।
ਆਦਿ ਵਿੱਚ, in the beginning, Bible says, in the beginning there was a word. ਆਦਿ ਵਿੱਚ ਸ਼ਬਦ ਸੀ।
ਅਰ ਸ਼ਬਦ ਪਰਮੇਸ਼ਰ ਦੇ ਸੰਗ ਸੀ।
ਤਾਂ ਸ਼ਬਦ ਜਿਹੜਾ ਸੀ, ਉਹ ਪਰਮੇਸ਼ਵਰ ਦੇ ਸੰਗ ਸੀ।
ਅਤੇ ਸ਼ਬਦ ਪਰਮੇਸ਼ਰ ਸੀ।
ਅਤੇ ਸ਼ਬਦ ਪਰਮੇਸ਼ਵਰ ਸੀ। ਹਾਂ।
ਇਹੋ ਆਦਿ ਵਿੱਚ ਪਰਮੇਸ਼ਰ ਦੇ ਸੰਗ ਸੀ।
ਹਾਂ, ਹਾਂ।
ਸਭੋ ਕੁਝ ਉਸ ਤੋਂ ਰਚਿਆ ਗਿਆ।
ਸਭ ਕੁਝ ਉਸ ਸ਼ਬਦ ਦੇ ਦੁਆਰਾ ਰਚਿਆ ਗਿਆ। ਆਦਿ ਵਿੱਚ ਪਰਮੇਸ਼ਵਰ ਦੇ ਨਾਲ ਸ਼ਬਦ ਸੀ। ਸ਼ਬਦ ਨੇ ਦੇਹ ਧਾਰੀ ਔਰ ਉਹ ਮਨੁੱਖ ਜਾਤੀ ਦੇ ਰੂਪ ਵਿੱਚ ਆਪਣੀ ਬਾਣੀ ਨੂੰ, ਪਰਮੇਸ਼ਵਰ ਦੀ ਬਾਣੀ ਨੂੰ ਲੈ ਕੇ ਆ ਗਿਆ। ਔਰ ਪ੍ਰਭੂ ਯੀਸ਼ੂ ਮਸੀਹ ਨੇ ਸ਼ਾਂਤੀ ਦਾ ਪ੍ਰਚਾਰ ਕੀਤਾ, ਪ੍ਰਭੂ ਯੀਸ਼ੂ ਮਸੀਹ ਨੇ ਮੁਹੱਬਤ ਦਾ ਪ੍ਰਚਾਰ ਕੀਤਾ, ਪ੍ਰਭੂ ਯੀਸ਼ੂ ਮਸੀਹ ਨੇ ਕਸ਼ਮਾ ਕਰਨ ਦਾ ਪ੍ਰਚਾਰ ਕੀਤਾ, ਪ੍ਰਭੂ ਯੀਸ਼ੂ ਮਸੀਹ ਨੇ ਪਿਆਰ ਕਰਨ ਦਾ ਪ੍ਰਚਾਰ ਕੀਤਾ ਔਰ ਪ੍ਰਭੂ ਯੀਸ਼ੂ ਮਸੀਹ ਨੇ ਸ਼ਾਂਤੀ ਦਾ ਪ੍ਰਚਾਰ ਕੀਤਾ। ਔਰ ਉਹਨੇ ਕਿਹਾ, ਜਿਹੜੇ ਮੇਰੇ ਤੇ ਈਮਾਨ ਰੱਖਣਗੇ, ਮੇਰੇ ਗੱਲਾਂ ਨੂੰ ਮੰਨਣਗੇ, ਉਹ ਇਹਨਾਂ ਗੱਲਾਂ ਨੂੰ ਫੋਲੋ ਕਰਨਗੇ।
ਉਹ ਇਹਨਾਂ ਗੱਲਾਂ ਨੂੰ ਮੰਨਣਗੇ ਕਿ ਮੇਰੇ ਬਾਪ ਨੇ ਮੈਨੂੰ ਸਿਖਾਇਆ ਕਿ ਇੱਕ ਦੂਏ ਦੇ ਨਾਲ ਕੀ ਕਰਨੀ ਹੈ? ਮੁਹੱਬਤ ਕਰਨੀ। ਇਹ ਪਿਆਰ ਦਾ ਸੰਦੇਸ਼ ਹੈ। ਇਸ ਕਰਕੇ ਉਹ ਪ੍ਰਭੂ ਯਿਸੂ ਮਸੀਹ ਨੂੰ ਧਰਤੀ ਤੇ ਆਉਣਾ ਪਿਆ, ਕਿਉਂਕਿ ਜਿਹੜਾ ਬਲੱਡ ਆ, ਉਹ ਬਦਲਿਆ ਜਾ ਨਹੀਂ ਸਕਦਾ। ਬਲੱਡ ਦੇ ਵਿੱਚੋਂ ਉਹ ਪਾਪ ਕੱਢਿਆ ਨਹੀਂ ਜਾ ਸਕਦਾ। ਲੋਕ ਸਵਾਲ ਕਰਦੇ ਕ੍ਰਿਸਚਨ ਲੋਕਾਂ ਨੂੰ ਬੜੇ ਫਖਰ ਦੇ ਨਾਲ। ਅੱਜ ਕੱਲ੍ਹ ਤੇ ਯੂਟਿਊਬ, ਨੈਟ ਤੇ ਵੀ ਤੁਸੀਂ ਦੇਖਦੇ ਹੋਣੇ, ਕੁਆਰੀ ਲੜਕੀ ਤੋਂ ਬੱਚਾ ਪੈਦਾ ਨਹੀਂ ਹੋ ਸਕਦਾ। ਉਹ ਏਦਾਂ ਸੋਚਦੇ ਇਹਨਾਂ ਨੂੰ ਸ਼ਰਮ ਆਊਗੀ। ਸਾਨੂੰ ਸ਼ਰਮ ਨਹੀਂ ਆਉਂਦੀ, ਕਿਉਂਕਿ ਸਾਨੂੰ ਉਹਦੀ ਅਸਲੀਅਤ ਦਾ ਪਤਾ। ਅਗਰ ਮਰੀਅਮ ਤੇ ਯੂਸਫ ਦੀ ਸ਼ਾਦੀ ਹੁੰਦੀ ਤੇ ਦੋਨਾਂ ਤੋਂ ਬੱਚਾ ਪੈਦਾ ਹੁੰਦਾ, ਉਹ ਵੀ ਪਾਪ ਵਿੱਚ ਪੈਦਾ ਹੁੰਦਾ। ਕਦੀ ਪਰਮੇਸ਼ਵਰ ਪਾਪ ਵਿੱਚ ਪੈਦਾ ਨਹੀਂ ਹੋ ਸਕਦਾ, ਕਿਉਂਕਿ ਖੂਨ ਵਿੱਚ ਪਾਪ ਚਲਾ ਗਿਆ ਸੀ ਆਦਮ ਤੋਂ। ਪ੍ਰਭੂ ਯੀਸ਼ੂ ਮਸੀਹ ਪਵਿੱਤਰ ਆਤਮਾ ਦੇ ਦੁਆਰਾ ਮਰੀਅਮ ਦੀ ਕੁੱਖ ਵਿੱਚੋਂ ਆਇਆ ਔਰ ਉਹਨੇ ਜਨਮ ਲਿਆ, ਕਿਉਂਕਿ ਪਵਿੱਤਰ ਆਤਮਾ ਪਾਕ ਤੇ ਸਾਫ਼ ਆ। ਉਹ ਬੱਚਾ ਬਿਨਾਂ ਪਾਪ ਤੋਂ ਪੈਦਾ ਹੋਇਆ। ਬੋਲੀਏ ਹਾਲੇਲੂਇਆ। ਉਹ ਦੁਨਿਆਵੀ ਰਿਸ਼ਤੇ ਦੇ ਨਾਲ, ਦੁਨਿਆਵੀ ਖੂਨ ਦੇ ਨਾਲ ਨਹੀਂ ਪੈਦਾ ਹੋਇਆ। ਪ੍ਰਭੂ ਯੀਸ਼ੂ ਮਸੀਹ ਪਵਿੱਤਰ ਆਤਮਾ ਦੇ ਦੁਆਰਾ ਮਰੀਅਮ ਦੀ ਕੁੱਖ ਵਿੱਚੋਂ ਉਹਨੇ ਜਨਮ ਲਿਆ। ਇਸੇ ਕਰਕੇ ਅਸੀਂ ਕਹਿੰਦੇ ਆ ਔਰ ਪਰਮੇਸ਼ਵਰ ਦੀ ਬਾਣੀ ਕਹਿੰਦੀ ਆ ਕਿ ਉਹੀ ਇੱਕ ਪਰਮੇਸ਼ਵਰ ਆ ਜਿਹਨੇ ਸਾਡੇ ਲਈ ਮੁਕਤੀ ਦਾ ਮਾਰਗ ਖੋਲ੍ਹਿਆ। ਬੋਲੀਏ ਹਾਲੇਲੂਇਆ। ਯੀਸ਼ੂ ਮਸੀਹ ਪਰਮੇਸ਼ਵਰ ਆ ਜਿਹਨੇ ਸਾਡੇ ਲਈ ਮੁਕਤੀ ਦਾ ਮਾਰਗ ਖੋਲ੍ਹਿਆ। ਹਾਂ, ਪਰਮੇਸ਼ਵਰ ਦਾ ਪ੍ਰਚਾਰ ਕਰਨ ਵਾਸਤੇ ਬਹੁਤ ਲੋਕ ਆਏ, ਬੜੇ ਲੋਕਾਂ ਨੇ ਪਰਮੇਸ਼ਵਰ ਦਾ ਪ੍ਰਚਾਰ ਕੀਤਾ, ਪ੍ਰਚਾਰ ਕੀਤਾ, ਧਰਤੀ ਤੇ ਰਹਿ ਕਰਕੇ ਚਲੇ ਗਏ। ਆਪਣਾ ਜਨਮ ਲਿਆ, ਪ੍ਰਚਾਰ ਕੀਤਾ, ਜਿੰਨੀ ਜ਼ਿੰਦਗੀ ਪਰਮੇਸ਼ਵਰ ਨੇ ਦਿੱਤੀ ਸੀ, ਓਨੀ ਉਹਨਾਂ ਨੇ ਧਰਤੀ ਤੇ ਬਸਰ ਕੀਤੀ ਔਰ ਉਸ ਤੋਂ ਬਾਅਦ ਉਹ ਧਰਤੀ ਤੋਂ ਚਲੇ ਗਏ ਔਰ ਮਰ ਗਏ। ਅੱਜ ਕਿਤੇ ਨਾ ਕਿਤੇ ਉਹਨਾਂ ਦੀ ਜ਼ਰੂਰ ਕਬਰ ਹੋਵੇਗੀ, ਕਿਤੇ ਨਾ ਕਿਤੇ ਜ਼ਰੂਰ ਉਹਨਾਂ ਦੇ ਕੋਈ ਏਦਾਂ ਦਾ ਨਿਸ਼ਾਨ ਹੋਊਗਾ ਕਿ ਉਹ ਮਰ ਗਏ। ਜਦੋਂ ਪ੍ਰਭੂ ਯੀਸ਼ੂ ਮਸੀਹ ਧਰਤੀ ਤੇ ਆਏ, ਦੁਨੀਆ ਦੇ ਪਾਪ ਚੱਕੇ ਔਰ ਸਲੀਬ ਚੱਕੀ ਔਰ ਜਾਨ ਦਿੱਤੀ ਕਿ ਇਹਨਾਂ ਦੇ ਲਈ ਮੈਂ ਖੂਨ ਦਾ ਰਿਸ਼ਤਾ ਬਣਾਉਂਗਾ। ਉਹਨੇ ਆਪਣਾ ਖੂਨ ਦਿੱਤਾ, ਮੌਤ ਸਹੀ, ਪਰ ਮਰਨ ਤੋਂ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਇਹ ਗੱਲ ਕਹਿ ਚੁੱਕੇ ਸੀ, ਉਹਨਾਂ ਦੇ ਭਵਿੱਖਬਾਣੀਆਂ ਵੀ ਹੋਈਆਂ ਸੀ ਕਿ ਉਹ ਤੀਸਰੇ ਦਿਨ ਮੁਰਦਿਆਂ ਵਿੱਚੋਂ ਜੀਵਿਤ ਉੱਠੇਗਾ। ਬੋਲੋ ਹਾਲੇਲੂਇਆ।
ਇਹ ਕਥਾ ਕਹਾਣੀਆਂ ਨਹੀਂ ਕਿ ਮੈਂ ਪੜ੍ਹ ਪੜ੍ਹ ਕੇ ਸੁਣਾਈ ਜਾਣਾ, ਨੋ, ਇਹ ਪ੍ਰੈਕਟੀਕਲ ਆ। ਜਿਹੜੇ ਲੋਕ ਜਾ ਕੇ ਇਜ਼ਰਾਈਲ ਵਿੱਚ ਦੇਖਦੇ ਆ, ਅੱਜ ਵੀ ਤੁਹਾਨੂੰ ਵੀ ਕਦੀ ਖੁਦਾ ਮੌਕਾ ਦੇਵੇ, ਤੁਸੀਂ ਜ਼ਰੂਰ ਜਾਈਓ। ਅੱਜ ਵੀ ਉਹ ਕਬਰ ਜਿਹੜੀ ਆ, ਉੱਥੋਂ ਖਾਲੀ, ਉਹ ਵਿੱਚ ਨਹੀਂ ਹੈ, ਕਿਉਂਕਿ ਪਰਮੇਸ਼ਵਰ ਕਦੀ ਮਰ ਨਹੀਂ ਸਕਦਾ। ਪਰਮੇਸ਼ਵਰ ਕਦੀ ਵੀ ਮਰ ਨਹੀਂ ਸਕਦਾ। ਇਸੇ ਕਰਕੇ ਪ੍ਰਭੂ ਯਿਸੂ ਮਸੀਹ ਦੇ ਤਿੰਨ ਦਿਨ ਮਨਾਏ ਜਾਂਦੇ ਆ। ਇੱਕ ਕ੍ਰਿਸਮਸ ਆ ਜਿਹੜਾ ਅੱਜ ਅਸੀਂ ਮਨਾਉਂਦੇ ਹਾਂ। ਇਸ ਤੋਂ ਬਾਅਦ ਆਉਣਾ ਗੁੱਡ ਫਰਾਈਡੇ, ਜਿੱਦਣ ਪ੍ਰਭੂ ਯਿਸੂ ਮਸੀਹ ਨੂੰ ਸਲੀਬ ਦਿੱਤੀ ਗਈ। ਉਸ ਤੋਂ ਬਾਅਦ ਆਉਣਾ ਈਸਟਰ, ਜਿੱਦਣ ਪ੍ਰਭੂ ਯਿਸੂ ਮਸੀਹ ਮੁਰਦਿਆਂ ਵਿੱਚੋਂ ਜੀ ਉੱਠੇ। ਬੋਲੀਏ ਹਾਲੇਲੂਇਆ। ਸਾਡਾ ਪਰਮੇਸ਼ਵਰ, ਤੁਹਾਡਾ ਪਰਮੇਸ਼ਵਰ ਜੀਵਿਤ ਪਰਮੇਸ਼ਵਰ ਹੈ, ਪਾਪ ਤੋਂ ਰਹਿਤ ਹੈ। ਜਿਹੜਾ ਉਹਦੇ ਤੇ ਵਿਸ਼ਵਾਸ ਕਰੂਗਾ, ਉਹੀ ਉਹਦੇ ਰਾਜ ਵਿੱਚ ਪ੍ਰਵੇਸ਼ ਕਰੂਗਾ। ਬੋਲੋ ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨਾ ਤੇ ਪਾਪੀ ਹੋ ਸਕਦਾ ਤੇ ਨਾ ਪਰਮੇਸ਼ਵਰ ਮਰਿਆ ਹੋ ਸਕਦਾ। ਅਗਰ ਪਰਮੇਸ਼ਵਰ ਹੀ ਮਰ ਜਾਏ ਤੇ ਦੁਨੀਆ ਨੂੰ ਕੌਣ ਸੰਭਾਲੂਗਾ? ਕਈ ਵਾਰ ਇਦਾਂ ਲੱਗਦਾ ਕਿ ਸ਼ਾਇਦ ਸਾਡੇ ਆ ਪੁਲਿਸ ਵਾਲੇ ਲੱਗੇ, ਇਹਨਾਂ ਨੇ ਸੰਭਾਲਿਆ, ਫਲਾਣੇ ਨੇ ਸੰਭਾਲਿਆ। ਕਦੀ ਕੋਈ ਮਨੁੱਖ ਮਨੁੱਖ ਨੂੰ ਨਹੀਂ ਸੰਭਾਲ ਸਕਦਾ ਜਦ ਤੱਕ ਪਰਮੇਸ਼ਵਰ ਕਿਸੇ ਦੀ ਰੱਖਿਆ ਨਾ ਕਰੇ। ਸੋ ਇਸ ਕਰਕੇ ਪ੍ਰਭੂ ਯਿਸੂ ਮਸੀਹ ਧਰਤੀ ਤੇ ਆਏ, ਇਸ ਕਰਕੇ ਪ੍ਰਭੂ ਯਿਸੂ ਮਸੀਹ ਨੇ ਮਰੀਅਮ ਦੀ ਕੁੱਖ ਤੋਂ ਜਨਮ ਲਿਆ, ਕਿਉਂਕਿ ਉਹ ਪਾਪ ਵਿੱਚ ਨਹੀਂ, ਉਹ ਪਵਿੱਤਰ ਆਤਮਾ ਦੇ ਦੁਆਰਾ ਉਹਨੇ ਧਰਤੀ ਤੇ ਮਨੁੱਖ ਦਾ ਰੂਪ ਧਾਰਿਆ ਔਰ ਜਨਮ ਲਿਆ ਔਰ ਉਹਨੇ ਪਿਆਰ ਦਾ ਸੰਦੇਸ਼ ਦਿੱਤਾ। ਜਿੱਦਣ ਲੋਕ ਉਹਨੂੰ ਮਾਰਦੇ ਸੀ, ਜਿੱਦਣ ਲੋਕ ਉਹਦੇ ਮੂੰਹ ਤੇ ਥੁੱਕਦੇ ਸੀ, ਜਿੱਦਣ ਇਹ ਕਰੂਸ ਉਹਨੂੰ ਚੱਕਣ ਨੂੰ ਕਹਿੰਦੇ ਸੀ, ਉਦਣ ਵੀ ਉਹਨੇ ਕਿਹਾ, "ਐ ਪਿਤਾ, ਇਹਨਾਂ ਨੂੰ ਮਾਫ ਕਰੀਂ, ਕਿਉਂਕਿ ਇਹ ਨਹੀਂ ਜਾਣਦੇ ਕਿ ਇਹ ਕੀ ਕਰਦੇ।" ਸੋ ਮੈਂ ਲਾਸਟ ਵਿੱਚ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ, ਜਿਹੜੇ ਤੁਸੀਂ ਮਸੀਹ ਦੇ ਨਾਲ ਚੱਲਦੇ ਆ, ਇਦਾਂ ਦਾ ਸੁਭਾਅ ਰੱਖੋ, ਇੱਕ ਦੂਸਰੇ ਨੂੰ ਪਿਆਰ ਕਰੋ, ਇੱਕ ਦੂਸਰੇ ਨੂੰ ਮਾਫ ਕਰੋ, ਕਦੀ ਵੀ ਕਿਸੇ ਨਾਲ ਨਫ਼ਰਤ ਨਾ ਕਰੋ। ਅਗਰ ਤੁਸੀਂ ਕਿਸੇ ਪਿੰਡ ਵਿੱਚ ਰਹਿੰਦੇ ਆ, ਅਗਰ ਤੁਸੀਂ ਕਿਸੇ ਸ਼ਹਿਰ ਵਿੱਚ ਰਹਿੰਦੇ ਆ, ਅਗਰ ਤੁਸੀਂ ਕਿਸੇ ਮੁਹੱਲੇ ਵਿੱਚ ਰਹਿੰਦੇ ਆ, ਉੱਥੇ ਜਿੰਨੇ ਤੁਹਾਡੇ ਲਾਗੇ ਘਰ ਵਸਦੇ ਆ, ਜਿੰਨੇ ਤੁਹਾਡੇ ਸੰਬੰਧ ਵਿੱਚ ਲੋਕ ਆ, ਹਰ ਇੱਕ ਦੇ ਨਾਲ ਕੀ ਕਰਨਾ ਹੈ? ਪਿਆਰ ਕਰਨਾ। ਹਰ ਇੱਕ ਦੇ ਨਾਲ ਪਿਆਰ ਕਰਨਾ। ਹਰ ਇੱਕ ਨੂੰ ਪਿਆਰ ਕਰਨਾ, ਹਰ ਇੱਕ ਨੂੰ ਮਾਫ ਕਰਨਾ, ਤਾਂ ਕਿ ਅਸੀਂ ਮਸੀਹ ਦਾ ਪ੍ਰਚਾਰ ਦੂਸਰਿਆਂ ਤੱਕ ਪਹੁੰਚਾ ਸਕੀਏ। ਮੈਂ ਤੁਹਾਨੂੰ ਇੱਕ ਲਾਸਟ ਗੱਲ ਦੱਸ ਕੇ ਆਖਰੀ ਪ੍ਰਾਰਥਨਾ ਕਰੂੰਗਾ। ਸਭ ਲੋਕ, ਹਰ ਕੋਈ ਬਾਈਬਲ ਨਹੀਂ ਪੜ੍ਹਦਾ, ਨਾ ਉਹ ਬਾਈਬਲ ਪੜ੍ਹੂਗਾ। ਉਹ ਇਦਾਂ ਸੋਚੂਗਾ, ਮੈਂ ਬਾਈਬਲ ਕਿਉਂ ਪੜ੍ਹਾਂ? ਬਾਈਬਲ ਤੁਹਾਡੀ ਹੈ।
ਪਰ ਕੋਈ ਬਾਈਬਲ ਨਾ ਪੜ੍ਹੇ, ਮੈਂ ਮੰਨ ਸਕਦਾ ਹਾਂ, ਬਾਈਬਲ ਨਹੀਂ ਪੜ੍ਹੂਗਾ, ਉਹ ਨਾ ਪੜ੍ਹੇ, ਪਰ ਉਹ ਮੇਰੀ ਤੇ ਤੁਹਾਡੀ ਜ਼ਿੰਦਗੀ ਨੂੰ ਜ਼ਰੂਰ ਪੜ੍ਹੂਗਾ। ਮੇਰੀ ਗੱਲ ਸਮਝ ਆਈ? ਉਹ ਮੇਰੀ ਤੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਬਾਈਬਲ ਪੜ੍ਹੂਗਾ। ਆਪਾਂ ਸਾਰੇ, ਤੁਸੀਂ ਸਾਰੇ ਰੌਲਾ ਪਾ ਸਕਦੇ, ਬਾਈਬਲ ਪੜ੍ਹਿਆ ਕਰੋ, ਬਾਈਬਲ ਪੜ੍ਹਿਆ ਕਰੋ, ਚਰਚ ਜਾਇਆ ਕਰੋ, ਚਰਚ ਜਾਇਆ ਕਰੋ। ਚੰਗੀ ਗੱਲ ਹੈ, ਮੈਂ ਨਹੀਂ ਕਹਿੰਦਾ ਕਿ ਤੁਸੀਂ ਮਾੜੀ ਗੱਲ ਕਰਦੇ। ਹਰ ਇੱਕ ਨੂੰ ਕਹੋ ਚਰਚ ਜਾਇਆ ਕਰ, ਹਰ ਇੱਕ ਨੂੰ ਕਹੋ ਬਾਈਬਲ ਪੜ੍ਹਿਆ ਕਰ। ਪਰ ਬਾਈਬਲ ਪੜ੍ਹਿਆ ਕਰ, ਇਹਦੇ ਤੋਂ ਪਹਿਲਾਂ ਜੇ ਤੇਰੀ ਜ਼ਿੰਦਗੀ ਬਾਈਬਲ ਵਰਗੀ ਹੋਵੇ ਤੇ ਤੇਰੇ ਵਿੱਚੋਂ ਬਾਈਬਲ ਉਹ ਆਪਣੇ ਆਪ ਪੜ੍ਹ ਲਵੇਗਾ। ਬੋਲੋ ਹਾਲੇਲੂਇਆ। ਕਿੱਦਾਂ ਕੋਈ ਕੱਢ ਦੂਗਾ? ਮੇਰੀ ਬਾਈਬਲ ਲੈ ਕੇ ਤੁਸੀਂ ਇਹਨਾਂ ਦਿਨਾਂ 'ਚ YouTube ਤੇ ਦੇਖਿਆ ਹੋਣਾ, ਜਾਂ Facebook ਤੇ, ਜਾਂ ਸੋਸ਼ਲ ਮੀਡੀਆ ਦੇ ਉੱਤੇ ਬੜਾ ਹੀ ਵਾਇਰਲ ਹੁੰਦੀ। ਉਹਨਾਂ ਨੇ ਕਈਆਂ ਦੀਆਂ ਬਾਈਬਲ ਫੜ ਕੇ ਪਾੜ ਦਿੱਤੀ, ਸਾੜ ਦਿੱਤੀ। ਚੱਲ ਕਿੱਦਾਂ ਨਹੀਂ ਕਰਨਾ ਚਾਹੀਦਾ, ਕਿਸੇ ਦੀ ਵੀ ਆਸਥਾ ਜੁੜੀ, ਉਹਨੂੰ ਬੁਰਾ ਨਹੀਂ ਕਹਿਣਾ ਚਾਹੀਦਾ। ਉਹਨਾਂ ਨੇ ਸਾੜ ਦਿੱਤੀ। ਮੰਨ ਲਓ ਇਹਨੂੰ ਸਾੜ ਦਿੱਤਾ ਕਿਸੇ ਨੇ, ਉਹਨੇ ਸੋਚਿਆ ਮੈਂ ਵੱਡਾ ਕੰਮ ਕਰ ਲਿਆ, ਪਰ ਮੇਰੇ ਦਿਲ ਵਿੱਚੋਂ ਕੌਣ ਕੱਢੂਗਾ? ਮੇਰੀ ਗੱਲ ਸਮਝ ਆਈ? ਮੇਰੇ ਦਿਲ ਵਿੱਚੋਂ ਕੌਣ ਕੱਢੂਗਾ? ਸੋ ਮੇਰਾ ਕਹਿਣ ਦਾ ਭਾਵ, ਜੇ ਸਾਡੇ ਅੰਦਰ ਬਾਈਬਲ ਹੋਊਗੀ ਤੇ ਲੋਕ ਉਹਨੂੰ ਕੀ ਕਰਨਗੇ? ਕਿੱਥੋਂ ਪੜ੍ਹਨਗੇ? ਇਹਨੂੰ ਨਹੀਂ ਪੜ੍ਹਨਾ ਕਿਸੇ ਨੇ। ਕਿੱਥੋਂ ਪੜ੍ਹਨਾ ਹੈ? ਬੋਲੋ, ਮੇਰੀ ਜ਼ਿੰਦਗੀ ਤੋਂ। ਜੇ ਤੁਸੀਂ ਕਹਿੰਦੇ ਪਰਮੇਸ਼ਵਰ ਨੂੰ ਮੈਂ ਮੰਨਦਾ ਹਾਂ, ਤੇ ਪਰਮੇਸ਼ਵਰ ਨੂੰ ਕਿਸੇ ਨੇ ਏਦਾਂ ਨਹੀਂ ਦੇਖਣਾ, ਪਰਮੇਸ਼ਵਰ ਨੂੰ ਪਰ ਲੋਕਾਂ ਨੇ ਤੁਹਾਡੇ ਵਿੱਚੋਂ ਦੇਖਣਾ। ਮੇਰੀ ਗੱਲ ਸਮਝ ਆਈ? ਅਸੀਂ ਕਹਿੰਦੇ ਯੀਸ਼ੂ ਮਸੀਹ ਪੈਦਾ ਹੋਏ, ਵੈਰੀ ਗੁੱਡ, ਪਰ ਯੀਸ਼ੂ ਮਸੀਹ ਤੁਹਾਡੇ ਸੁਭਾਅ ਵਿੱਚੋਂ ਨਜ਼ਰ ਆਵੇ, ਯੀਸ਼ੂ ਮਸੀਹ ਤੁਹਾਡੀ ਜ਼ਿੰਦਗੀ ਚੋਂ ਨਜ਼ਰ ਆਵੇ, ਯੀਸ਼ੂ ਮਸੀਹ ਤੁਹਾਡੇ ਘਰ ਦੇ ਮਾਹੌਲ ਤੋਂ ਨਜ਼ਰ ਆਵੇ, ਯੀਸ਼ੂ ਮਸੀਹ ਤੁਹਾਡੇ ਕੰਮ ਦੇ ਮਾਹੌਲ ਤੋਂ ਨਜ਼ਰ ਆਵੇ, ਯੀਸ਼ੂ ਮਸੀਹ ਤੁਹਾਡੀ ਜ਼ਿੰਦਗੀ ਤੋਂ ਨਜ਼ਰ ਆਵੇ, ਫਿਰ ਤੁਸੀਂ ਕਹਿ ਸਕਦੇ ਆ ਕਿ ਮੈਂ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਹਾਂ। ਪ੍ਰਭੂ ਦੇ ਵਚਨਾਂ ਲਈ ਜ਼ੋਰਦਾਰ ਤਾਲੀਆਂ ਨਾਲ। ਯੀਸ਼ੂ ਮਸੀਹ ਪੈਦਾ ਹੋਏ, ਤੁਸੀਂ ਸਾਰੇ ਸਮਝੇ ਆ, ਪਰ ਹੁਣ ਯੀਸ਼ੂ ਮਸੀਹ ਦਿਖੂਗੇ ਕਿੱਥੋਂ? ਸਪੈਸ਼ਲੀ ਜਿਹੜੇ ਚਰਚ ਜਾਣ ਵਾਲੇ ਜ਼ਰੂਰ ਮੈਨੂੰ ਦੱਸਣ, ਯਿਸੂ ਮਸੀਹ ਦਿਖਣਗੇ ਕਿੱਥੋਂ? ਸਾਡੇ ਮਹੱਲੇ ਵਾਲਿਆਂ ਨੂੰ ਕਿੱਥੋਂ ਦਿਖਣਗੇ? ਸਾਡੇ ਘਰ ਵਾਲਿਆਂ ਨੂੰ ਕਿੱਥੋਂ ਦਿਖਣਗੇ? ਸਾਡੇ ਸਮਾਜ ਨੂੰ ਕਿੱਥੋਂ ਦਿਖਣਗੇ? ਸਾਡੀ। ਤੇ ਜੇ ਮੈਂ ਹੀ ਲੜਾਕਾ ਹੋਵਾਂ, ਮੰਨ ਲਓ ਮੈਂ ਇੱਥੇ ਤੁਹਾਨੂੰ ਹੁਣ ਕਿੰਨਾ ਟਾਈਮ ਲਾਇਆ ਪ੍ਰਚਾਰ ਕਰਨ ਨੂੰ, ਤੇ ਮੈਂ ਹੀ ਲੜਾਕਾ ਹੋਵਾਂ, ਫਿਰ ਦਿਖੂ ਕਿਸੇ ਨੂੰ? ਉਹਨੇ ਕਹਿਣਾ, "ਏਦਾਂ ਦੇ ਲੈਣ ਜਾਂਦੇ ਆ, ਆਪਾਂ ਕੀ ਕਰਨ ਜਾਣਾ ਉੱਥੇ?" ਮੇਰੀ ਗੱਲ ਸਮਝ ਆਈ? ਕਈ ਵਾਰੀ ਤੁਸੀਂ ਦੇਖਿਆ ਹੋਣਾ ਦੁਕਾਨਾਂ ਤੇ ਲੋਕੀ ਨਾ ਬਿਜ਼ਨਸ ਕਰਦੇ ਆ, ਕੱਪੜਾ ਵੇਚਣ ਵਾਲੇ। ਬੰਬੇ ਉਹਨਾਂ ਦੀ ਫੈਕਟਰੀ ਹੋਵੇ ਤੇ ਜਲੰਧਰ ਉਹਨਾਂ ਨੇ ਬਿਜ਼ਨਸ ਕਰਨਾ ਹੋਵੇ, ਤੇ ਉਹ ਕਹਿੰਦੇ ਵੀ ਸਾਡੇ ਕੋਲ ਪੰਜ ਪ੍ਰਕਾਰ ਦੇ, ਸਾਡੀ ਜਿਹੜੀ ਫੈਕਟਰੀ ਹੈ, ਕੱਪੜਾ ਬਣਾਉਂਦੀ ਹੈ। ਕਿੰਨੇ ਪ੍ਰਕਾਰ ਦੀ? ਪੰਜ ਪ੍ਰਕਾਰ ਦਾ ਕੱਪੜਾ ਬਣਾਉਂਦੀ ਹੈ, ਅਸੀਂ ਤੁਹਾਨੂੰ ਵੇਚਣਾ ਚਾਹੁੰਦੇ, ਤੁਸੀਂ ਲੈ ਲਓਗੇ? ਉਹ ਫਿਰ ਪਤਾ ਕੀ ਕਹਿੰਦੇ ਆ? ਅਸੀਂ ਕੱਪੜਾ ਪਹਿਲਾਂ ਦੇਖਾਂਗੇ। ਤੇ ਉਹ ਉੱਥੋਂ ਟਰੱਕ ਭਰ ਕੇ ਨਹੀਂ ਲੈ ਆਉਂਦੇ ਕੱਪੜੇ ਦਾ, ਵੱਡੇ ਵੱਡੇ ਥਾਨ, ਮੰਨ ਲਓ ਲਵੇ ਨਾ, ਤੇ ਉਹਨਾਂ ਦਾ ਤਾਂ ਖਰਚਾ ਐਵੇਂ ਹੀ ਗਿਆ। ਉਹ ਥਾਨ ਨਹੀਂ ਲੈ ਕੇ ਆਉਂਦੇ ਵੱਡੇ ਵੱਡੇ, ਟਰੱਕ ਨਹੀਂ ਲੈ ਕੇ ਆਉਂਦੇ ਵੱਡੇ ਵੱਡੇ। ਉਹ ਇੱਕ ਪੜ੍ਹਿਆ ਲਿਖਿਆ ਮੁੰਡਾ ਬੈਗ ਲੈ ਕੇ ਉਹਦੇ ਹੱਥ ਵਿੱਚ ਹੁੰਦਾ, ਤੇ ਉਹ ਪੰਜ ਪ੍ਰਕਾਰ ਦਾ ਉਹਨਾਂ ਦੀ ਕੰਪਨੀ ਕੀ ਬਣਾਉਂਦੀ ਹੈ? ਹਾਂਜੀ, ਕੱਪੜਾ ਬਣਾਉਂਦੀ ਆ। ਤਾਂ ਫਿਰ ਉਹ ਛੋਟੇ ਛੋਟੇ ਟੁਕੜੇ, ਛੋਟੇ ਛੋਟੇ ਟੁਕੜੇ ਹਰ ਕੱਪੜੇ ਦੇ ਲੈ ਕੇ ਆ ਜਾਂਦਾ ਆ। ਭਲਾ ਉਹਨੂੰ ਕੀ ਕਹਿੰਦੇ ਆ? ਕੀ ਕਹਿੰਦੇ ਉਹਨੂੰ? ਸੈਂਪਲ। ਉਹਨੇ ਹੁਣ ਸੈਂਪਲ ਨੂੰ ਦੇਖਣਾ, ਜੇ ਸੈਂਪਲ ਚੰਗਾ ਹੋਊਗਾ ਫਿਰ ਓਕੇ, ਫਿਰ ਉਹ ਲੈ ਲਊਗਾ। ਤੇ ਜੇ ਸੈਂਪਲ ਮਾੜਾ ਹੋਇਆ ਫਿਰ ਉਹਨਾਂ ਨੇ, ਤੇ ਜੇ ਸੈਂਪਲ ਵਧੀਆ ਹੋਇਆ ਫਿਰ ਉਹਨਾਂ ਨੇ, ਬਸ ਇੱਥੇ ਹੀ ਗੱਲ ਟਿਕੀ। ਪਰਮੇਸ਼ਰ ਕੋਲ ਆ ਜਾਓ, ਪਰਮੇਸ਼ਰ ਕੋਲ ਆ ਜਾਓ, ਪਰਮੇਸ਼ਰ ਕੋਲ ਆ ਜਾਓ, ਸਤਸੰਗ ਕਰੋ, ਸਤਸੰਗ ਕਰੋ, ਅਸੀਂ ਵੀ ਜਾਂਦੇ, ਤੁਸੀਂ ਵੀ ਜਾਓ। ਜੇ ਤਾਂ ਮੈਂ ਠੀਕ ਹੋ ਗਿਆ, ਪਹਿਲਾਂ ਮੇਰਾ ਮਾੜਾ ਸੁਭਾਅ ਸੀ, ਪਹਿਲਾਂ ਮੇਰਾ ਗੰਦਾ ਸੁਭਾਅ ਸੀ, ਪਹਿਲਾਂ ਮੇਰੀ ਮਾੜੀ ਜ਼ਿੰਦਗੀ ਸੀ, ਪਹਿਲਾਂ ਮੇਰੀ ਗੰਦੀ ਜ਼ਿੰਦਗੀ ਸੀ। ਜੇ ਮੇਰੀ ਜ਼ਿੰਦਗੀ ਸਹੀ ਹੋ ਗਈ ਤੇ ਲੋਕ ਮੇਰੀ ਜ਼ਿੰਦਗੀ ਚੋਂ ਬਾਈਬਲ ਨੂੰ ਪੜ੍ਹ ਲੈਣਗੇ ਤੇ ਉਹ ਆਪ ਕਹਿਣਗੇ, ਜਿੱਥੇ ਤੁਸੀਂ ਵੀ ਜਾਂਦੇ ਆ, ਸਾਨੂੰ ਵੀ ਲੈ ਜਾਇਆ ਕਰੋ। ਬੋਲੋ ਹਾਲੇਲੂਇਆ। ਤੁਹਾਡੇ ਘਰ ਬੜਾ ਝਗੜਾ ਹੁੰਦਾ ਸੀ, ਅੱਜ ਹਟ ਗਿਆ, ਸਾਨੂੰ ਵੀ ਉੱਥੇ ਲੈ ਜਾਓ। ਤੁਹਾਡੇ ਘਰ ਬੜਾ ਨਸ਼ਾ ਸੀ, ਹੁਣ ਹਟ ਗਿਆ, ਕਿੱਥੋਂ ਹਟਿਆ, ਸਾਨੂੰ ਵੀ ਲੈ ਜਾਓ। ਤੁਸੀਂ ਮੀਆਂ ਬੀਬੀ ਬੜਾ ਲੜਦੇ ਹੁੰਦੇ ਸੀ, ਅੱਜ ਪਿਆਰ ਦੇ ਨਾਲ ਰਹਿੰਦੇ ਆ, ਕਿੱਥੋਂ ਸਿੱਖਿਆ, ਸਾਨੂੰ ਵੀ। ਕਿੱਥੋਂ ਬਾਈਬਲ ਪੜ੍ਹੀ ਉਹਨਾਂ ਨੇ? ਕਿੱਥੋਂ ਬਾਈਬਲ ਪੜ੍ਹੀ? ਕਿੱਥੋਂ ਬਾਈਬਲ ਪੜ੍ਹੀ? ਸਾਡੀ ਜ਼ਿੰਦਗੀ 'ਚ ਇੱਥੋਂ ਪਰਮੇਸ਼ਵਰ ਨਜ਼ਰ ਆਵੇ ਤੇ ਦੁਨੀਆ ਹੀ ਉਹਦੇ ਪਿੱਛੇ ਹੋ ਜਾਊਗੀ। ਬੋਲੋ ਹਾਲੇਲੂਇਆ। ਕਹਿੰਦੇ ਤਾਰਾ ਲੈ ਕੇ ਗਿਆ ਪ੍ਰਭੂ ਯਿਸੂ ਮਸੀਹ ਕੋਲ। ਕੌਣ ਲੈ ਕੇ ਗਿਆ? ਤਾਰਾ ਲੈ ਕੇ ਗਿਆ ਪ੍ਰਭੂ ਯਿਸੂ ਮਸੀਹ ਕੋਲ। ਇੱਕ ਤਾਰਾ ਚਮਕਿਆ ਤੇ ਤਿੰਨ ਜੋਤਸ਼ੀਆਂ ਨੇ ਜਾਣਾ ਸੀ। ਕਹਿੰਦੇ ਸਾਨੂੰ ਯਿਸੂ ਮਸੀਹ ਕਿੱਥੇ ਪੈਦਾ ਹੋਇਆ, ਰਾਹ ਦਾ ਨਹੀਂ ਪਤਾ। ਪਰਮੇਸ਼ਵਰ ਨੇ ਇੱਕ ਤਾਰੇ ਦੀ ਡਿਊਟੀ ਲਾਈ ਕਿ ਤੂੰ ਇਹਨਾਂ ਦੇ ਅੱਗੇ ਅੱਗੇ ਚਮਕਦਾ ਜਾਵੀਂ ਤੇ ਇਹ ਜਿੱਥੇ ਯਿਸੂ ਪੈਦਾ ਹੋਇਆ, ਉੱਥੇ ਇਹਨਾਂ ਨੂੰ ਛੱਡ ਕੇ ਆਵੀਂ। ਤੇ ਤਾਰਾ ਸਾਰੇ ਤਾਰਿਆਂ ਨਾਲੋਂ ਅਲੱਗ ਚਮਕਦਾ ਸੀ। ਤਾਰਾ ਸਾਰੇ ਤਾਰਿਆਂ ਨਾਲੋਂ ਅਲੱਗ ਉਹਦੇ ਪਿੱਛੇ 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 ਤੁਰੇ ਰਹੇ। ਜਿੱਥੇ ਯੀਸ਼ੂ ਪੈਦਾ ਹੋਏ, ਉਹ ਤਾਰਾ ਉੱਥੇ ਆਣ ਕੇ ਖੜ ਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਯੀਸ਼ੂ ਪੈਦਾ ਹੋਇਆ। ਕਿਹਨੂੰ ਦੇਖ ਕੇ ਗਏ ਯੀਸ਼ੂ ਕੋਲ? ਹੈ ਜੀ? ਤੇ ਤਾਰੇ ਤੇ ਕਿੰਨੇ ਹੀ ਸੀ, ਇਹ ਕੀ ਸੀ? ਸਾਰਿਆਂ ਨਾਲੋਂ ਵੱਖਰਾ ਹੀ ਸੀ। ਇਹ ਸਾਰਿਆਂ ਨਾਲੋਂ, ਇਹਦੀ ਚਮਕ ਸਾਰਿਆਂ ਨਾਲੋਂ, ਇਹਦਾ ਸੁਭਾਅ ਸਾਰਿਆਂ ਨਾਲੋਂ, ਇਹਦਾ ਜੀਵਨ ਸਾਰਿਆਂ ਨਾਲੋਂ। ਔਰ ਇਹਦੇ ਪਿੱਛੇ ਪਿੱਛੇ ਤੁਰੇ ਗਏ, ਪਿੱਛੇ ਪਿੱਛੇ ਤੁਰੇ ਗਏ, ਉੱਥੇ ਪਹੁੰਚ ਗਏ ਜਿੱਥੇ ਯਿਸੂ ਆ। ਅੱਜ ਜੇ ਮੇਰਾ ਤੇ ਤੁਹਾਡਾ ਜੀਵਨ ਸਹੀ ਹੋਊਗਾ, ਜੇ ਤੁਹਾਡਾ ਤੇ ਮੇਰਾ ਜੀਵਨ ਦੂਸਰਿਆਂ ਨਾਲੋਂ ਵੱਖਰਾ ਹੋਊਗਾ, ਜੇ ਤੁਹਾਡਾ ਤੇ ਮੇਰਾ ਜੀਵਨ ਸਤਸੰਗ ਨਾ ਕਰਨ ਵਾਲਿਆਂ ਨਾਲੋਂ ਵੱਖਰਾ ਹੋਊਗਾ, ਤੇ ਲੋਕ ਮੇਰੇ ਤੇ ਤੁਹਾਡੇ ਪਿੱਛੇ ਪਿੱਛੇ ਆਪੇ ਹੀ ਪਰਮੇਸ਼ਰ ਕੋਲ ਚਲੇ ਜਾਣਗੇ। ਬੋਲੋ ਹਾਲੇਲੂਇਆ। ਜ਼ੋਰ ਨਾਲ ਬੋਲੀਏ ਹਾਲੇਲੂਇਆ। ਜ਼ੋਰ ਨਾਲ ਬੋਲੀਏ, ਪਰਮੇਸ਼ਰ ਤੇਰਾ ਧੰਨਵਾਦ ਹੈ। ਹੁਣ ਸਹੀ ਕੀ ਕਰਨਾ ਹੈ? ਹੈ ਜੀ? ਸਹੀ ਕੀ ਕਰਨਾ ਹੈ? ਸਹੀ ਕੀ ਕਰਨਾ? ਸੁਭਾਅ ਚੰਗਾ ਕਰਨਾ। ਯੀਸ਼ੂ ਮਸੀਹ ਦਾ ਜਨਮ ਏਕਤਾ ਪੈਦਾ ਕਰਦਾ। ਪ੍ਰਭੂ ਯੀਸ਼ੂ ਮਸੀਹ ਦਾ ਜਨਮ ਲੋਕਾਂ ਨੂੰ ਜ਼ਿੰਦਗੀ ਦਿੰਦਾ ਹੈ। ਕੋਈ ਧਰਮ ਨਹੀਂ ਹੈ, ਕੋਈ ਮਜ਼ਹਬ ਨਹੀਂ ਹੈ। ਇਹ ਜਿਹੜਾ ਧਰਮ ਹੈ ਨਾ, ਇਹ ਲੋਕਾਂ ਨੇ ਬਣਾਇਆ, ਪਰਮੇਸ਼ਵਰ ਨੇ ਨਹੀਂ ਬਣਾਇਆ। ਪਰਮੇਸ਼ਵਰ ਨੇ ਬੱਚਾ ਪੈਦਾ ਕੀਤਾ, ਬਸ ਧਰਤੀ ਤੇ ਭੇਜਤਾ, ਜਾ ਜਾ ਕੇ ਮੇਰੀ ਬੰਦਗੀ ਕਰ। ਪਰਮੇਸ਼ਵਰ ਨੇ ਇੰਨੀ ਡਿਊਟੀ ਲਾਈ ਕਿ ਬੱਚਾ ਪੈਦਾ ਕੀਤਾ, ਜਾ ਜਾ ਕੇ ਕੀ ਕਰ? ਮੇਰੀ ਬੰਦਗੀ ਕਰ। ਉਹਨੇ ਨਹੀਂ ਕਿਹਾ ਤੂੰ ਛੋਟੀ ਜਾਤੀ ਦਾ, ਤੂੰ ਵੱਡੀ ਜਾਤੀ ਦਾ, ਤੂੰ ਉਹਦੇ ਨਾਲ ਲੜਨਾ ਈ, ਤੂੰ ਉਹਦੇ ਨਾਲ ਲੜਨਾ ਈ। ਨਾ, ਬੱਚਾ ਪੈਦਾ ਹੋਇਆ, ਮਾਂ ਬਾਪ ਦੀ ਗੋਦ ਵਿੱਚ ਆਇਆ ਔਰ ਉਹਨੇ ਕਹਿਤਾ, ਤੂੰ ਮੇਰੀ ਬੰਦਗੀ ਕਰ। ਆਪਾਂ ਜਿੰਨੇ ਵੀ ਭੈਣਾਂ ਭਾਈ ਇੱਥੇ ਬੈਠੇ ਆ, ਸਾਡੀ ਸਭਨਾਂ ਦੀ ਜਾਤੀ, ਸਾਡੀ ਸਭਨਾਂ ਦੀ ਜਾਤੀ, ਸਾਡਾ ਸਭਨਾਂ ਦਾ ਬਾਪ, ਸਾਡਾ ਸਭਨਾਂ ਦਾ ਪਰਮੇਸ਼ਵਰ ਇੱਕੋ ਹੀ ਹੈ। ਸਾਡਾ ਸਭਨਾਂ ਦਾ ਜਾਣ ਦਾ ਸਥਾਨ ਵੀ ਉੱਥੇ ਆ ਜਿੱਥੇ ਪਰਮੇਸ਼ਵਰ ਆ, ਪਰ ਉੱਥੇ ਉਹ ਜਾਊਗਾ ਜਿਹੜਾ ਪਰਮੇਸ਼ਵਰ ਦੀ ਬਾਣੀ ਦੇ ਨਾਲ ਆਪਣੇ ਜੀਵਨ ਨੂੰ ਗੁਜ਼ਾਰਦਾ ਹੈ। ਬੋਲੋ ਹਾਲੇਲੂਇਆ। ਪਰਮੇਸ਼ਵਰ ਤੁਹਾਨੂੰ ਵੱਡੀ ਬਰਕਤ ਦੇ ਆਪਣੀ।